ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਅਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤ ਹੋਵੇ। ਦੋ ਅਪ੍ਰੈਲ ਦੇ ਨਾ ਦੋ ਕੁ ਕੱਪ ਰਹਿ ਗਏ ਸੀਗੇ ਜੀ, ਜਿਨ੍ਹਾਂ ਦੇ ਰਿਜ਼ਲਟ ਬਹੁਤ ਲੇਟ ਆਏ। ਪਹਿਲਾਂ ਉਹਨਾਂ ਦੇ ਰਿਜ਼ਲਟ ਬੋਲਾਂਗੇ ਜੀ, ਫਿਰ ਤਿੰਨ ਅਪ੍ਰੈਲ ਦਿਨ ਵੀਰਵਾਰ ਦੇ ਰਿਜ਼ਲਟ ਬੋਲਾਂਗੇ ਜੀ। ਧਿਆਨ ਨਾਲ ਸੁਣਿਓ, ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ: ਪਿੰਡ ਸਾਫੂ ਵਾਲਾ ਸਾਢੇ ਬਾਰਾਂ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਉੱਗੋਕੇ ਨੌਂ ਨੰਬਰ ਸੈਕੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਜੀ ਫੋਰਡ ਸਾਫੂ ਵਾਲਾ, ਅੱਠ ਰੇਡਾਂ ਅੱਠ ਨੰਬਰ। ਬੈਸਟ ਜਾਫੀ ਰਿਹਾ ਖਾਨ ਸਾਫੂ ਵਾਲਾ, ਦੋ ਟੱਚ ਦੋ ਜੱਫੇ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ ਜੀ। ਪਿੰਡ ਜੋਗੀਪੁਰ ਜੋਗੀ ਜੋਗੀ ਪੀਰ ਪਿੰਡ ਜੋਗੀ ਪੀਰ ਰੱਲਾ, ਜ਼ਿਲ੍ਹਾ ਮਾਨਸਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ: ਪਿੰਡ ਚੱਠੇ ਵਾਲਾ ਤੇਰਾਂ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਜੰਗੀਆਣਾ ਸਾਢੇ ਨੌਂ ਨੰਬਰ ਸੈਕੰਡ, ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸ਼ੰਟੀ ਘਰਾਚੋ, ਛੇ ਰੇਡ ਛੇ ਨੰਬਰ ਚੱਠੇ ਵਾਲੇ ਵੱਲੋਂ। ਬੈਸਟ ਜਾਫੀ ਰਿਹਾ ਲਾਡੀ ਚੱਠੇ ਵਾਲਾ, ਦੋ ਟੱਚ ਇੱਕ ਜੱਫਾ। ਬੈਸਟ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਨਗਦ ਸੀਗੇ ਜੀ। ਪਿੰਡ ਹਰਬੰਸਪੁਰਾ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ: ਪਿੰਡ ਢੰਡੋਲੀ ਖੁਰਦ ਸਾਢੇ ਚੌਦਾਂ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬਾਬਾ ਗਾਜੀ ਦਾਸ ਧਨੌਰੀ ਦਸ ਨੰਬਰ ਸੈਕੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਭੋਲਾ ਘਨੌਰੀ, ਛੇ ਰੇਡ ਛੇ ਨੰਬਰ ਧਨੌਰੀ ਵੱਲੋਂ ਤੇ ਬੈਸਟ ਜਾਫੀ ਰਿਹਾ ਹੈ ਜੀ ਮੱਟੂ ਢੰਡੋਲੀ, ਪੰਜ ਜੱਫ ਟੱਚ ਤਿੰਨ ਜੱਫੇ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ। ਤਿੰਨ ਅਪ੍ਰੈਲ ਦਿਨ ਵੀਰਵਾਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਕਿੱਥੇ ਕਿੱਥੇ ਹੋਏ ਆ, ਉਹਨਾਂ ਦਾ ਵੇਰਵੇ ਸਹਿਤ ਬੋਲਣ ਲੱਗੇ ਹਾਂ ਜੀ, ਧਿਆਨ ਨਾਲ ਸੁਣਿਓ ਜੀ। ਪਿੰਡ ਰਸੂਲਪੁਰ ਕਲਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦੇ ਫਾਈਨਲ ਰਿਜ਼ਲਟ: ਟੀਮ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣਾ ਸਾਢੇ ਬਿਆਲੀ ਨੰਬਰ ਫਸਟ, ਇਕਿਆਸੀ ਹਜ਼ਾਰ ਨਗਦ plus cup. Team Baba Deep Singh ji kabaddi club Teja Singh ਵਾਲਾ ਬੱਤੀ ਨੰਬਰ ਸੈਕੰਡ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਨਹੀਂ ਸੀਗੇ ਜੀ। ਪਿੰਡ ਫਤਿਹਉੱਲਾ ਸ਼ਾਹ ਵਾਲਾ ਡਰੋਲੀ ਖੇੜਾ, ਜ਼ਿਲ੍ਹਾ ਮੋਗਾ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ: ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਮੋਗਾ ਚਾਲੀ ਨੰਬਰ ਫਸਟ, ਸਪਾਂਸਰ ਕੀਤੀ ਹੋਈ ਟੀਮ ਟੀਮ ਸ਼੍ਰੀ ਗੁਰੂ ਤੇਗ ਬਹਾਦਰ ਜੀ ਕਬੱਡੀ ਕਲੱਬ ਬੈਲਜੀਅਮ ਪਲੱਸ ਤਾਸ਼ਪੁਰ ਸਾਢੇ ਛੱਤੀ ਨੰਬਰ, ਬੈਸਟ ਨਹੀਂ ਸੀਗੇ ਜੀ ਇੱਥੇ, ਇਹ ਵੀ ਟੀਮ ਸਪਾਂਸਰ ਕੀਤੀ ਹੋਈ ਸੀਗੀ।
ਕੱਲ੍ਹ ਪਾਕਿਸਤਾਨ ਦੇ ਵਿੱਚ ਵੀ ਲਹਿੰਦੇ ਪੰਜਾਬ ਦੇ ਵਿੱਚ ਬਹੁਤ ਵੱਡਾ ਕੱਪ ਹੋਇਆ, ਉਹਦਾ ਰਿਜ਼ਲਟ ਵੀ ਸੁਣ ਲਓ। ਪਿੰਡ ਚੱਕ ਇਕਵੰਜਾ ਜੀ ਬੀ ਗਿਆਲਾਂ ਕਲਾਂ, ਜ਼ਿਲ੍ਹਾ ਫੈਸਲਾਬਾਦ, ਲਹਿੰਦਾ ਪੰਜਾਬ ਪਾਕਿਸਤਾਨ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਆਲ ਓਪਨ। ਟੀਮ ਸ਼ੇਰੇ ਪੰਜਾਬ ਕਬੱਡੀ ਕਲੱਬ ਸਾਇਦਾ ਪਲੱਸ ਇਕਵੰਜਾ ਚੱਕ, ਪੈਂਤੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਇਹਦੇ ਵਿੱਚ ਪਲੇਅਰ ਕਿਹੜੇ ਖੇਡੇ ਸੀ? ਬੈਦੁੱਲਾ ਰਾਜਪੂਤ, ਕਲੀਮਉੱਲਾ ਜੱਟ, ਰਾਣਾ ਮੈਰੀ, ਮਦਸਰ ਮੱਛੋ, ਸ਼ਹਿਬਾਜ਼ ਪਾਂਡਾ, ਮੀਆਂ ਆਸ਼ੂ, ਚਾਂਦ ਵੜੈਚ, ਰਾਣਾ ਹੈਦਰ, ਮੁਜਵਲ ਸੰਧੂ, ਹੁਸੈਨਣ ਤਬੀਅਤ, ਸਾਜਾ ਢਿੱਲੋਂ। ਦੂਜੀ ਟੀਮ ਰਹੀ ਜੀ ਇੱਥੇ ਕਬੱਡੀ ਕਲੱਬ ਵਾਲਾ, ਇੱਕੀ ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਸੀਗੇ ਇਹਦੇ ਵਿੱਚ ਨਫੀਸ ਗੁੱਜਰ, ਭੁੱਬਾ ਵਾਲਾ, ਅਬਦੁੱਲਾ ਬਿਰਕ, ਸ਼ਾਨ ਢਿੱਲੋਂ, ਡਲਟੂ, ਫੈਸਲ ਬੱਟੂ, ਰਾਣਾ ਅਤੀਫ, ਵਿਕਾਸ ਸੱਪ ਤੇ ਇਬਰਾਰ ਜੰਜੂਆ ਤੇ ਇਬਰਾਰ ਖਰਲ। ਤੇ ਬੈਸਟ ਰੇਡਰ ਰਿਹਾ ਜੀ ਕਲੀਮ ਉੱਲਾ ਜੱਟ, ਬੈਸਟ ਜਾਫੀ ਰਿਹਾ ਜੀ ਮਦਸਰ ਮੱਛੋ ਤੇ ਬੈਸਟਾਂ ਨੂੰ ਪੰਜ ਪੰਜ ਹਜ਼ਾਰ ਪਾਕਿਸਤਾਨੀ ਕਰੰਸੀ ਨਾਲ ਕੱਪ ਨਾਲ ਸਨਮਾਨਿਤ ਕੀਤਾ ਗਿਆ ਜੀ। ਪਿੰਡ ਸਿਧਾਣੀ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਵਜਨੀ ਕਬੱਡੀ ਪੈਂਹਠ ਕਿਲੋ। ਪਿੰਡ ਸਿਧਾਣੀ ਕ੍ਰਿਸ਼ ਚੌਦਾਂ ਨੰਬਰ ਫਸਟ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਸਿਧਾਣੀ ਬਿੱਲਾ ਸਾਢੇ ਦਸ ਨੰਬਰ ਸੈਕਿੰਡ, ਪੰਦਰਾਂ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਹੇ ਜੱਸੀ ਚੀਮਾ, ਛੇ ਰੇਡਾਂ ਛੇ ਨੰਬਰ ਸਿਧਾਣੀ ਕ੍ਰਿਸ਼ ਵੱਲੋਂ। ਬੈਸਟ ਜਾਫੀ ਰਿਹਾ ਜੀ ਕ੍ਰਿਸ਼ ਸਿਧਾਣੀ, ਪੰਜ ਟੱਚ ਚਾਰ ਜੱਫੇ, ਬੈਸਟ ਨੂੰ ਐਲ ਈ ਡੀ ਸੀ। ਪਿੰਡ ਦੱਦਾਹੂਰ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਦੋ ਬਾਰੋਂ। ਪਿੰਡ ਬਾਬਾ ਗਾਜੀ ਦਾਸ ਧਨੌਰੀ ਸਾਢੇ ਬਾਰਾਂ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬਾਬਾ ਧੂਣੀ ਦਾਸ ਢੰਡੋਲੀ ਖੁਰਦ ਦਸ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਜੀ ਸ਼ੰਟੀ ਘਰਾਚੋ, ਸੱਤ ਰੇਡਾਂ ਸੱਤ ਨੰਬਰ ਧਨੌਰੀ ਵੱਲੋਂ ਜੀ। ਬੈਸਟ ਜਾਫੀ ਰਿਹਾ ਸਨੀ ਆਦਮਵਾਲ, ਚਾਰ ਟੱਚ ਦੋ ਜੱਫੇ ਧਨੌਰੀ ਵੱਲੋਂ ਜੀ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀਗੇ। ਤੀਜਾ ਸਥਾਨ ਪ੍ਰਾਪਤ ਕਰਨ ਵਾਲੀ ਟੀਮ ਨੂੰ ਇੱਕੀ ਹਜ਼ਾਰ ਨਗਦ ਪਲੱਸ ਕੱਪ ਸਨ। ਦੋਵੇਂ ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਦੇ ਦਿੱਤਾ, ਮੈਚ ਨਹੀਂ ਕਰਾਇਆ ਜੀ। ਪਿੰਡ ਠੁੱਲੀਵਾਲ ਗਿਆਰਾਂ ਹਜ਼ਾਰ ਨਗਦ ਪਲੱਸ ਸਨਮਾਨ ਚਿੰਨ੍ਹ, ਪਿੰਡ ਉੱਗੂ ਕੇ ਗਿਆਰਾਂ ਹਜ਼ਾਰ ਨਗਦ ਪਲੱਸ ਸਨਮਾਨ ਚਿੰਨ੍ਹ ਜੀ। ਇਹ ਸੀਗੇ ਜੀ ਤਿੰਨ ਅਪ੍ਰੈਲ ਦਿਨ ਵੀਰਵਾਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟ ਔਰ ਪਹਿਲਾ ਫੇਸਬੁੱਕ ਪੇਜ ਔਰ YouTube ਦਾ ਪਹਿਲਾ ਚੈਨਲ ਹੈ ਜਿਹੜਾ ਕਿ ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਕਬੱਡੀ ਹੁੰਦੀ ਹੈ ਉਹਦਾ ਫਾਈਨਲ ਰਿਜ਼ਲਟ ਅਸੀਂ ਪਾਉਣੇ ਆ।
ਚਾਹੇ ਉਹ ਲਹਿੰਦਾ ਪੰਜਾਬ ਪਾਕਿਸਤਾਨ 'ਚ ਹੋਵੇ, ਰਾਜਸਥਾਨ, ਹਰਿਆਣਾ, ਯੂਪੀ ਹੋਵੇ ਔਰ ਆਪਣੇ ਪੰਜਾਬ ਚੜ੍ਹਦੇ 'ਚ ਹੋਵੇ, ਚਾਹੇ ਬਾਹਰਲੀਆਂ ਕੰਟਰੀਆਂ New Zealand, Canada, England, Australia, ਕਿਤੇ ਵੀ ਕਬੱਡੀ ਦੀ ਖੇਡ ਮਾਂ ਖੇਡ ਹੁੰਦੀ ਹੈ। ਜਿਹੜੀ ਵੀ ਜਗ੍ਹਾ ਤੇ ਕੱਪ ਹੁੰਦਾ ਹੈ, ਉਹਦਾ ਫਾਈਨਲ ਰਿਜ਼ਲਟ ਵੇਰਵੇ ਸਹਿਤ ਪਾਉਣੇ ਆ ਭਾਈ। ਇਹਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ। ਇੰਨੇ ਵੇਰਵੇ ਸਹਿਤ ਆਹ ਦੀ ਸਾਡੀ ਗਰੰਟੀ ਹੈ ਵੀ ਜੇ ਕੋਈ ਰਿਜ਼ਲਟ ਬੋਲਦਾ ਹੋਵੇ। ਧੰਨਵਾਦ ਬਾਈ ਗੁਰਨੈਬ ਸਿੰਘ ਗਿੱਲ ਜੰਡਾਂ ਵਾਲਾ ਜੀ ਦਾ, ਜਿਨ੍ਹਾਂ ਨੇ ਇਹ ਰਿਜ਼ਲਟ ਬਖੂਬੀ ਤਿਆਰ ਕੀਤਾ ਔਰ ਸੰਗਤਾਂ ਦੇ ਸਾਹਮਣੇ ਅਸੀਂ ਪੇਸ਼ ਕੀਤਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਸਾਨੂੰ ਵੀ ਹੌਸਲਾ ਹੋਵੇ ਵੀ ਅਸੀਂ ਯਾਰ ਇੰਨਾ ਕੰਮ ਕਰਦੇ ਹਾਂ, ਰਾਤ ਨੂੰ ਅੱਖਾਂ ਦੁਖਣ ਲੱਗ ਜਾਂਦੀਆਂ, ਤੜਕੇ ਬੋਲਦੇ ਹਾਂ ਫਿਰ। ਠੀਕ ਹੈ ਮੇਰਾ ਵੀਰ, ਸਪੋਰਟ ਦੀ ਲੋੜ ਆ, ਸਪੋਰਟ ਕਰੋ ਦੱਬ ਕੇ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ।